ਕੀ ਨਾਂ ਹੈ ਤੇਰਾ?
ਹਰਜੀਤ ਹੈ ਜੀ।
ਹਰਜੀਤ, ਕੀ ਕੰਮ ਕਰਦਾ?
ਮੈਂ ਆਟੋ ਹੀ ਚਲਾਉਣਾ ਜੀ।
ਆਟੋ ਚਲਾਉਣਾ।
ਹਾਂਜੀ।
ਤੇ ਫੜਾ ਦੇ ਮੇਰੇ ਕੋਲ। ਅੱਛਾ, ਇਹ ਰਾਤ ਕੀ ਹੋਇਆ ਕੀ ਸੀ?
ਰਾਤ ਤਾਂ ਮੈਂ ਘਰੇ ਚਲੇ ਗਿਆ ਸੀ ਯਾਰ, ਮੈਂ ਚਲੇ ਗਿਆ ਘਰੇ ਜੀ। ਕਿਹੜੀ ਮੇਰੇ ਨਾਲ ਰਹਿੰਦੀ ਮੈਡਮ ਜੀ, ਮੇਰੇ ਘਰ ਵਾਲੀ ਹੈ ਜੀ।
ਕੀ ਲੱਗਦੀ ਹੈ ਤੇਰੀ?
ਉਹ ਉਂਝ ਹੀ ਰੱਖੀ ਹੋਈ ਹੈ ਜੀ ਮੈਡਮ।
ਵਿਆਹ ਹੋਇਆ ਕਿ ਊਂ ਰੱਖੀ ਵੀ ਹੈ? ਕਿੰਨੇ ਸਾਲਾਂ ਤੋਂ?
ਹੋ ਗਏ ਤਿੰਨ ਚਾਰ ਸਾਲ ਹੋ ਗਏ ਜੀ।
ਕਿੱਥੋਂ ਦੀ ਹੈ ਉਹ?
ਰਾਮਪੁਰੇ ਦੀ ਹੈ ਜੀ।
ਅੱਛਾ।
ਹਾਂਜੀ, ਤੇ ਇਹ ਰਾਤੀ ਉਹ ਇੱਥੇ ਸੀ ਸਟੇਸ਼ਨ ਤੇ ਜੀ, ਉਹ ਇਹਨੂੰ ਲੈ ਗਈ ਮੇਰੇ ਘਰੇ।
ਹੂੰ। ਉਹ ਕੀ ਕਰਦੀ ਹੈ?
ਹਾਂਜੀ, ਉਹ ਕੰਮ ਜੁਗਾੜ ਜੁਗਾੜ ਲਵਾਉਂਦੀ ਹੈ ਤੇ ਉਹ ਕੁਝ ਕੰਮ ਲਵਾ ਲਾਉਣ ਲਈ ਲੈ ਗਈ ਘਰੇ ਇਹਨਾਂ।
ਉਹ ਕੀ ਕਰਦੀ ਹੈ? ਹੂੰ। ਤੁਹਾਡੇ ਘਰੇ ਲੈ ਗਈ?
ਹਾਂਜੀ।
ਤੁਹਾਡੇ ਘਰ ਚ ਕੌਣ ਕੌਣ ਹੁੰਦਾ ਹੈ?
ਸਾਰੇ ਹੀ ਹੁੰਦੇ, ਮੰਮੀ ਹੁੰਦੇ, ਡੈਡੀ ਹੁੰਦੇ, ਛੋਟਾ ਬਿੱਲੀ ਹੁੰਦਾ, ਮੈਂ ਹੁੰਦਾ ਜੀ ਤੇ ਉਹ ਹੁੰਦੀ ਹੈ ਜੀ।
ਤੇਰੇ ਮੰਮੀ ਡੈਡੀ ਨੂੰ ਪਤਾ ਵੀ ਤੁਸੀਂ ਇਹ ਕੰਮ ਕਰਦੇ ਹੋ?
ਨਹੀਂ ਜੀ, ਉਹਨਾਂ ਨੂੰ ਨਹੀਂ ਪਤਾ ਜੀ।
ਫਿਰ ਜੇ ਕੋਈ ਬਗਾਰਲਾ ਬਾਹਰਲਾ ਬੰਦਾ ਕੋਈ ਆਉਂਦਾ ਹੈ, ਫਿਰ ਤੁਸੀਂ ਕੀ ਕਹਿੰਦੇ ਹੋ, ਕੌਣ ਹੈ?
ਹਾਂਜੀ। ਨਹੀਂ, ਉਹ ਕੋਈ ਵੀ ਨਹੀਂ ਜਾਂਦਾ ਜੀ ਅੱਗੇ।
ਹਾਂ,
ਰਾਤੀ ਲੈ ਕੇ ਆਈ ਹੈ। ਰਾਤੀ ਵੀ ਇਹ ਹੈਗਾ ਸੀ ਟਾਈਮ ਘੱਟੋ ਘੱਟ ਹੀ ਦੋ ਢਾਈ ਵਜੇ ਦਾ ਟਾਈਮ ਸੀ ਜੀ।
ਠੀਕ ਹੈ।
ਫਿਰ ਟਾਈਮ ਲੈ ਕੇ ਆਈ ਹੈ ਜੀ ਤੇ ਇਹਨੇ ਛੋੜ ਲਾਇਆ ਜੀ ਉਹਦੇ ਨਾਲ।
ਹੂੰ। ਠੀਕ ਹੈ।
ਇਹ ਇਹਦੇ ਕੋਲ ਪੈਸੇ ਹੈ ਨਹੀਂ ਸੀ। ਇਹ ਕਹਿੰਦਾ ਮੈਂ ਏਟੀਐਮ ਚੋਂ ਕਢਾ ਕੇ ਦੇ ਦਿੰਦਾ। ਉਹ ਕਹਿੰਦੀ ਮੈਂ ਫੋਨ ਉਹਨਾਂ ਚਿਰ ਫੋਨ ਨਹੀਂ ਦਿੰਦੀ ਮੈਂ ਤੇਰਾ।
ਉਹਦਾ ਫੋਨ ਖੋਹ ਲਿਆ?
ਉਹਦਾ ਫੋਨ ਇਹਨੇ ਉਹਨੇ ਫੜ ਲਿਆ।
ਕਿਹੜਾ ਫੋਨ ਸੀ?
ਉਹ ਪਤਾ ਨਹੀਂ ਕਿਹੜੀ ਕੰਪਨੀ ਦਾ ਕਵਰ ਚੜਿਆ ਹੋਇਆ ਜੀ।
ਤੂੰ ਉਦੋਂ ਕਿੱਥੇ ਸੀ?
ਮੈਂ ਘਰੇ ਹੀ ਸੀ, ਉਹਨੇ ਫੋਨ ਫੜ ਲਿਆ ਜੀ।
ਸਭ ਤੇਰੇ ਸਾਹਮਣੇ ਹੋਇਆ?
ਹਾਂਜੀ ਹਾਂਜੀ, ਫੋਨ ਫੜ ਲਿਆ। ਕਹਿੰਦੀ ਮੈਂ ਫੋਨ ਨਹੀਂ ਦਿੰਦੀ ਉਹਨਾਂ ਚਿਰ।
ਹੂੰ।
ਤੇ ਉਹ ਇਹ ਕਹਿੰਦਾ ਮੈਂ ਪੈਸੇ ਕਢਾ ਕੇ ਮੇਰੇ ਨਾਲ ਚਲੇ ਚਲੋ, ਆਟੋ ਲੈ ਚਲੋ, ਮੈਂ ਤਾਂ ਪੈਸੇ ਕਢਾ ਕੇ ਉੱਥੋਂ ਦੇ ਦਿੰਦਾ। ਉਹ ਕਹਿੰਦੀ ਮੈਂ ਨਹੀਂ ਜਾਊਂਗੀ ਨਾਲ।
ਠੀਕ ਹੈ।
ਇਹ ਚੱਪ ਕਰਕੇ ਆਪੇ ਆ ਗਿਆ ਜੀ।
ਹੂੰ।
ਇਹਨੂੰ ਬਾਹਰ ਹਸਪੀਟਲ ਕੋਲ ਛੱਡਤਾ ਜੀ, ਨਾਲ ਹੀ ਹਸਪੀਟਲ ਹੈ, ਉੱਥੇ ਛੱਡਤਾ ਜੀ। ਇਹ ਆਪੇ ਆ ਗਿਆ ਜੀ ਉੱਥੋਂ।
ਤੁਸੀਂ ਨਹਿਰ ਤੇ ਲੈ ਕੇ ਗਏ ਇਹਨੂੰ?
ਨਾ, ਨਹਿਰ ਤੇ ਨਹੀਂ ਗਈ।
ਪੈਸੇ ਖੋਏ ਸੈਂਤੀ ਸੌ?
ਨਾ ਜੀ, ਸੈਂਤੀ ਸੌ ਰੁਪਏ ਨਹੀਂ ਖੋਇਆ ਜੀ।
ਤੂੰ ਤੇ ਤੇਰੀ ਵਾਈਫ ਇਹ ਜਿਹੜਾ ਧੰਦਾ ਕਿੰਨੀ ਦੇਰ ਤੋਂ ਕਰਦੇ ਆ ਰਹੇ ਹੋ?
ਇਹ ਤਾਂ ਦੋ ਤਿੰਨ ਦਿਨ ਹੀ ਹੋਈ ਆਉਣ ਲੱਗੀ ਨੂੰ। ਮੈਂ ਥੋੜੇ ਬਿਮਾਰ ਬਿਮਾਰ ਸੀ ਤਾਂ ਆਉਣ ਲੱਗੀ ਆ ਜੀ। ਪਹਿਲ ਪਹਿਲਾਂ ਕਰਦੀ ਸੀ ਉਹ।
ਤੈਨੂੰ ਪਤਾ ਵੀ ਉਹ ਕੰਮ ਕਰਦੀ ਹੈ? ਹੁਣ ਵੀ ਤੈਨੂੰ ਪਤਾ ਹੀ ਹੈ ਵੀ ਕਰਦੀ ਹੈ?
ਨਾ, ਹੁਣ ਤੇ ਪ- ਮੈਂ- ਹੁਣ ਤੇ ਮੇਰੇ ਕੋਲ ਹੀ ਆਈ ਸੀ। ਨਹੀਂ, ਮੇਰੇ ਨਾਲ ਨਹੀਂ ਗਈ ਉਹ।
ਅੱਛਾ, ਇੱਕ ਮਿੰਟ।
ਹਾਂਜੀ ਹਾਂਜੀ, ਮੈਂ ਤੇ
ਤੈਨੂੰ ਤੈਨੂੰ ਪਤਾ ਹੈ ਨਾ?
ਮੈਂ ਘਰੇ ਹੀ ਸੀ ਜੀ, ਮੈਂ ਘਰੇ ਹੀ ਸੀ, ਮੇਰੇ ਕੋਲ ਘਰੇ ਲੈ ਕੇ ਗਈ ਉਹ।
ਹੁਣ ਉਹ ਫੋਨ ਕਿਹਦੇ ਕੋਲ ਹੈ?
ਫੋਨ ਉੱਥੇ ਘਰੇ ਹੀ ਹੈ ਜੀ।
ਕਿੱਥੇ ਘਰ ਤੁਹਾਡਾ?
ਢਿੱਲੋਂ ਕਲੋਨੀ ਜੀ।
ਢਿੱਲੋਂ ਕਲੋਨੀ ਚ ਹੋਰ ਵੀ ਫਿਰ ਬੰਦੇ ਜਾਂਦੇ ਨੇ ਕਿ ਨਹੀਂ?
ਨਹੀਂ ਜਾਂਦੇ ਜੀ, ਹੋਰ ਨਹੀਂ ਕੋਈ ਜਾਂਦੇ। ਤਿੰਨ ਦੋ ਤਿੰਨ ਦਿਨ ਹੀ ਹੋਏ ਆਏ ਨੂੰ ਜੀ। ਇੱਥੇ ਹੀ ਕੰਮ ਕੁਮ ਲਵਾ ਕੇ ਹਜ਼ਾਰ ਪੰਦਰਾਂ ਸੌ ਲੈ ਕੇ ਚਲੀ ਜਾਂਦੀ ਜੀ ਉਹ। ਬਾਹਲੇ ਕੰਮ ਨਹੀਂ ਕਰਦੀ ਉਹ।
ਤੇ ਤੇਰੇ ਮੰਮੀ ਪਾਪਾ ਨਹੀਂ ਰੋਕਦੇ?
ਨਹੀਂ, ਉਹਨਾਂ ਨੂੰ ਪਤਾ ਹੀ ਨਹੀਂ ਜੀ।
ਉਹ ਕਿਵੇਂ?
ਉਹ ਘਰੇ ਹੁੰਦੀ ਆ, ਉਹਦੀ ਭੈਣ ਘਰੇ ਚਲੀ ਜਾਂਦੀ ਕਦੇ ਉਹਦੇ ਘਰ ਉਧਰ ਕਰਨ, ਹੁਣ ਪਤਾ ਨਹੀਂ ਉਹਨਾਂ ਨੂੰ।
ਭੈਣ ਦਾ ਘਰ ਕਿੱਥੇ ਹੈ?
ਉਹਨਾਂ ਦੇ ਘਰਾਂ ਦੇ ਕੋਲ ਹੀ ਹੈ ਸਾਡੇ ਘਰ।
ਕਿ ਤੁਹਾਡੇ ਘਰ ਕੋਲ ਹੈ?
ਹਾਂਜੀ ਹਾਂਜੀ।
ਤੇ ਉਹ ਭੈਣ ਦੇ ਘਰ ਦੇ ਵਿੱਚ ਕੌਣ ਕੌਣ ਹੁੰਦਾ?
ਉਹ ਉਹ ਇਕੱਲੀ ਹੁੰਦੀ ਹੈ ਜੀ।
ਉਹ ਕੀ ਕਰਦੀ ਹੈ?
ਉਹ ਫ੍ਰੀ ਹੁੰਦੀ ਹੈ ਜੀ।
ਹੈ?
ਫ੍ਰੀਲੀ ਹੁੰਦੀ ਹੈ ਜੀ।
ਰੋਟੀ ਪਾਣੀ ਉਹਦਾ ਕਿਵੇਂ ਚੱਲਦਾ?
ਰੋਟੀ ਪਾਣੀ ਉਹ ਜ਼ਮੀਨ ਹੈ ਉਹਨਾਂ ਦੇ ਉਧਰ, ਕੀ ਨਾਮ ਉਧਰ।
ਇੱਧਰ ਹੈ ਜੀ।
ਉਹ ਵਿਆਹੀ ਹੈ ਕਿ ਕੁਆਰੀ ਹੈ?
ਹਾਂਜੀ ਹਾਂਜੀ, ਵਿਆਹੀ ਹੈ ਜੀ।
ਤੇ ਉਹਦਾ ਘਰ ਵਾਲਾ ਕਿੱਥੇ ਹੈ?
ਉਹਦਾ ਘਰ ਵਾਲਾ ਪਿੰਡ ਰਹਿੰਦਾ ਜੀ।
ਉਹ ਇੱਥੇ ਕਿਉਂ ਨਹੀਂ ਆਉਂਦਾ?
ਉਹ ਤਾਂ ਇੱਥੇ ਵੀ ਆਉਂਦਾ ਜੀ, ਉਹ ਉਂਝ ਕਿਰਾਏ ਤੇ ਰੱਖਿਆ ਹੋਇਆ ਜੀ। ਉਹਨੇ ਪਹਿਲਾਂ ਦੋ ਵਿਆਹ ਹੋਏ ਜੀ, ਇੱਕ ਉਂਝ ਰੱਖੀ ਹੋਈ ਹੈ ਜੀ, ਉਂਝ ਦੂਜੀ ਰਹਿੰਦੀ ਹੈ ਜੀ।
ਨਸ਼ਾ ਕਰਦਾ ਕੋਈ?
ਨਸ਼ਾ ਮੈਂ ਕਰਦਾ ਸੀ ਪਹਿਲਾਂ ਜੀ, ਚਿੱਟੇ ਦਾ ਜੀ।
ਹੁਣ ਵੀ ਕਰਦਾ?
ਉਹ ਤਾਂ ਮਾੜਾ ਮੋਟਾ ਜੀ, ਬਾਹਲਾ ਨਹੀਂ ਜੀ।
ਬੀੜੀਆਂ ਸਿਗਰਟਾਂ?
ਬੀੜੀਆਂ ਪੀਂਦਾ ਜੀ।
ਸਰਦਾਰ ਹੋ ਕੇ?
ਬਈ ਮੈਂ ਘਟਾਈ ਜਾਂਦਾ ਜੀ, ਉਹ ਕਹਿੰਦਾ ਬਹੁਤ, ਮੈਂ ਪਹਿਲਾਂ ਬਹੁਤ ਗਲਤ ਪ- ਐ ਐ ਪੈ ਗਿਆ ਸੀ ਗਲਤ ਕੁਆਲਿਟੀ ਜੀ। ਹੁਣ ਮੈਂ ਜਮਾਂ ਹੀ ਛੱਡੀ ਜਾਂਦਾ ਜੀ, ਮੈਂ ਐਸੇ ਕਰਨਾ, ਮੈਂ ਆਪਦਾ ਵਹੀਕਲ ਲੈ ਕੇ ਸੈਟਿੰਗ ਕਰੀ ਜਾਂਦਾ ਜੀ। ਹਾਂਜੀ।
ਇਹ ਦੇਖ ਲਓ ਜੀ, ਇਹ ਹਾਲ ਹੈ। ਇਹ ਆਟੋ ਵਾਲਿਆਂ ਨੇ ਇਹਨੂੰ ਫੜਿਆ। ਇਹ ਰਾਤ ਇੱਕ ਬੰਦੇ ਨੂੰ ਆਪਣੇ ਘਰ ਇਦਾਂ ਹੀ ਇਸੇ ਭਲਮਾ ਕੇ ਲੈ ਗਏ ਤੇ ਉਹਦੇ ਪੈਸੇ ਖੋਏ। ਇਹ ਆਟੋ ਵਾਲੇ ਫਿਰ ਸਾਰੇ ਬਦਨਾਮ ਹੋ ਜਾਂਦੇ ਨੇ, ਪਰ ਕਰਦੇ ਕੁਝ ਲੋਕ ਨੇ। ਸੋ ਮੇਰਾ ਕੰਮ
ਰਾਤ ਵਾਲੇ ਪੀਸੀਆਰ ਵਾਲਿਆਂ ਨੂੰ ਕੋਈ ਪਤਾ ਨਹੀਂ ਤੁਹਾਡੇ ਬਾਰੇ?
ਹੈਂ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਹੀ ਨਹੀਂ ਸੀ।
ਤੂੰ ਉਹਨਾਂ ਦੇ ਨਾਲ ਰਹਿਣਾ ਹੈ। ਤੈਨੂੰ ਕੋਈ ਉਹਨਾਂ ਨੂੰ ਕੋਈ ਪਤਾ ਨਹੀਂਗਾ?
ਮੈਂ ਹੀ ਨਹੀਂ ਸੀ, ਮੈਂ ਤਾਂ ਹੀ ਨਹੀਂ ਸੀ, ਮੈਂ ਤੋਂ ਬਾਅਦ ਹੀ ਆਈ ਹੈ।
ਉਹ ਉਹ ਥਾਣੇਦਾਰ, ਮੈਂ ਕੋਲੇ ਸੀ ਬੱਲੀ ਜਦੋਂ ਥਾਣੇਦਾਰ ਨੇ ਤੈਨੂੰ ਸੀਆਈਡੀ ਤੇ ਭੇਜਿਆ ਵੀ ਲੈ ਕੇ ਆ, ਚੈਕਿੰਗ ਕਰਕੇ ਵੀ ਬੰਦੀ ਖੜਿਆ।
ਹਾਂਜੀ ਹਾਂਜੀ। ਉਹ ਤਾਂ ਬਿੱਲੇ ਦਾ ਪਤਾ ਕਰਨ ਘੱਲਿਆ ਸੀ।
ਤੇ ਫਿਰ- ਫਿਰ ਇੰਨੇ ਮੁਲਾਜ਼ਮਾਂ ਦੇ ਮੁੱਖ ਬੰਦਿਆਂ ਦੇ ਹੁੰਦੇ, ਤੂੰ ਆਹ ਧੰਦੇ ਕਰੇਗਾ?
ਸੋ ਗੱਲ ਇਹ ਹੈ ਜੀ, ਮੁਲਾਜ਼ਮਾਂ ਨੇ ਵੀ ਕੋਸ਼ਿਸ਼ ਕੀਤੀ ਹੋਣੀ ਹੈ ਵੀ ਪਤਾ ਕਰੀਏ ਵੀ ਕੌਣ ਬੰਦਾ ਕੀ ਕਰ ਰਿਹਾ। ਇਹਨੂੰ ਭੇਜਿਆ ਹੋਣਾ ਵੀ ਚੱਲ ਜਾ ਤੂੰ ਪਤਾ ਕਰਕੇ ਆ। ਇਹਨੇ।